ਕੀ ਨਾਂ ਜੀ?
ਜੈ ਭੋਲੇ ਸ਼ੰਕਰ ਜੀ। ਮੇਰਾ ਨਾਮ ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਮੰਦਰ ਕਮੇਟੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਕੀ ਫੈਸਲੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ
ਸਾਰਿਆਂ ਨੂੰ ਜੈ ਭੋਲੇ ਸ਼ੰਕਰ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਭੋਲੇ ਸ਼ੰਕਰ ਜੀ ਦਾ ਸ਼ਿਵ ਵਿਆਹ ਮਹਾ ਸ਼ਿਵਰਾਤਰੀ ਆ ਰਹੀ ਹੈ ਅੱਠ ਮਾਰਚ ਨੂੰ, ਬੜੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਸ਼ਿਵ ਮੁਕਤੀ ਧਾਮ ਚਹਿਲਾਂ ਸਮਰਾਲਾ ਜ਼ਿਲ੍ਹਾ ਲੁਧਿਆਣਾ ਵਿੱਚ ਮੈਨੂੰ ਵੀਹ ਬਾਈ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਜਿਹੜੀਆਂ ਕਿ ਪਿਛਲੇ ਸਾਲ ਸ਼ਿਵਰਾਤਰੀ ਦੇ ਮੌਕੇ ਤੇ ਕਮੀਆਂ ਰਹਿ ਜਾਂਦੀਆਂ, ਉਹਨਾਂ ਦਾ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ। ਜਿਵੇਂ ਕਿ ਜੋੜਿਆਂ ਦੀ ਸੇਵਾ ਹੋ ਗਈ, ਜਲ ਦੀ ਸੇਵਾ ਹੋ ਗਈ ਤੇ ਮੈਡੀਕਲ ਕੈਂਪ ਹੋ ਗਿਆ, ਪਾਰਕਿੰਗ ਦੀ ਸਮੱਸਿਆ ਤੇ ਲੰਗਰ ਕਮੇਟੀ ਦੀ ਸਮੱਸਿਆ ਜਿਹੜੀ, ਉਹਦਾ ਵਿਚਾਰ ਵਟਾਂਦਰਾ ਕੀਤਾ ਗਿਆ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਨ ਕਰਨ ਆ ਰਹੇ ਨੇ?
ਆਉਣ ਵਾਲੀ ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਵਾਰੀ ਇੱਥੇ ਜ਼ਰੂਰ ਆਓ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵਿਆਹ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਉੱਦਾਂ ਹੀ ਤਿਆਰੀਆਂ ਹੋ ਰਹੀਆਂ, ਲੈਂਟਰ ਪੈ ਰਿਹਾ, ਰੰਗ ਹੋ ਰਿਹਾ ਜੀ। ਬਾਕੀ ਅੱਜ ਸਾਡੇ ਪ੍ਰਧਾਨ ਜੀ, ਇਸ ਮੰਦਿਰ ਕਮੇਟੀ ਦੇ ਪ੍ਰਧਾਨ ਚੰਦਰ ਮੋਹਨ ਸ਼ਰਮਾ ਜੀ ਨੇ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਸਾਨੂੰ ਮੌਕਾ ਮਿਲਿਆ ਹਰ ਸਾਲ। ਤੇ ਮੈਂ ਤਾਂ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਓ। ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਵਿਆਹ ਦੀਆਂ ਤਿਆਰੀਆਂ ਆ ਕੇ ਸ਼ਨੀਵਾਰ ਹੈ, ਤੇ ਜਦੋਂ ਤੁਹਾਨੂੰ ਟਾਈਮ ਮਿਲਦਾ ਕੋਈ ਨਾ ਕੋਈ ਇੱਥੇ ਆ ਕੇ ਤੁਸੀਂ ਸੇਵਾ ਕਰੋ।
ਕੀ ਪ੍ਰੋਗਰਾਮ ਜਿਹੜੇ ਸ਼ੁਰੂ ਕੀਤੇ ਆ?
ਪ੍ਰੋਗਰਾਮ ਇਹ ਹੈ ਜੀ ਵੀ ਸ਼ਿਵਰਾਤਰੀ ਦੇ ਨੇੜੇ ਜਿਵੇਂ ਕਿ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾਂਦਾ। ਅੱਖਾਂ ਦੇ ਕੈਂਪ ਦੇ ਵਿੱਚ ਦਵਾਈਆਂ ਅਤੇ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ। ਸਵੇਰ ਦੇ ਪ੍ਰੋਗਰਾਮ ਵਿੱਚ ਸ਼ਾਲੂ ਨਾਰੰਗ ਜੀ ਭੋਲੇ ਸ਼ੰਕਰ ਦਾ ਗੁਣਗਾਨ ਕਰਨਗੇ। ਰਾਤ ਨੂੰ ਮਹਾਦੇਵ ਸੇਵਾ ਦਲ ਵੱਲੋਂ ਜਾਗਰਣ, ਜਿਹਦੇ ਵਿੱਚ ਮਨਿੰਦਰ ਬੋਬੀ ਜੀ ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰਨਗੇ। ਜੈ ਭੋਲੇਨਾਥ, ਹਰ ਹਰ ਮਹਾਦੇਵ।
ਪ੍ਰਧਾਨ ਜੀ, ਸ਼ਿਵਰਾਤਰੀ ਨੂੰ ਲੈ ਕੇ ਕੀ ਕੀ ਤਿਆਰੀ ਕੀਤੀ ਗਈ ਹੈ ਆਪਣੇ ਵੱਲੋਂ?
ਬੋਲ ਸ਼ੰਕਰ ਭਗਵਾਨ ਕੀ ਜੈ। ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਜੀ ਸ਼ਿਵਰਾਤਰੀ ਦੇ ਉੱਤੇ ਤੇ ਤਕਰੀਬਨ ਦੋ ਮਹੀਨੇ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ। ਇਸ ਵਾਰ ਵੀ ਦੋ ਮਹੀਨੇ ਤੋਂ ਪਹਿਲਾਂ, ਢਾਈ ਤਿੰਨ ਮਹੀਨੇ ਹੋ ਗਏ, ਜਿਹੜਾ ਰੰਗ ਵਗੈਰਾ ਅਮ, ਜਿਹੜੀ ਸੰਗਤ ਨੇ ਆਉਣਾ ਉਹਨਾਂ ਦੇ ਲਈ ਪ੍ਰਬੰਧ ਕਰ ਰਹੇ।
ਤੇ ਅੱਜ ਮੀਟਿੰਗ ਵੀ ਕੀਤੀ ਗਈ ਹੈ, ਇਹਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ ਨੇ?
ਇਸ ਵਿੱਚ ਸਾਰਿਆਂ ਨਾਲੋਂ ਵੱਡੀ ਜਿਹੜੇ ਆਪਣੇ ਸੇਵਾਦਾਰ ਆਏ ਸੀ, ਉਹਨਾਂ ਨੂੰ ਵਧਾਈਆਂ ਦਿੱਤੀ ਗਈਆਂ ਵੀ ਹਰ ਸਾਲ ਦੀ ਤਰ੍ਹਾਂ ਤੁਸੀਂ ਜਿਹੜਾ ਕੰਮ ਆ ਹੋਰ ਵੀ ਵੱਧ ਚੜ੍ਹ ਕੇ ਅਹ, ਹਿੱਸਾ ਲਓ ਤੇ ਹਰ ਇੱਕ ਨੂੰ ਜੀ ਆਇਆਂ ਕਹਿ ਕੇ, ਭੋਲੇ ਜੈ ਭੋਲੇਨਾਥ ਕਹਿ ਕੇ ਸਮੂਹ, ਅਹ, ਆਪਣੀ ਸੇਵਾ ਨਿਭਾਓ। ਤੇ ਇ- ਇਸ ਵਾਰ ਸ਼ਿਵਰਾਤਰੀ ਦੇ ਵਿੱਚ ਇੱਕ ਤਾਂ ਸਟੇਜ ਦੇ ਉੱਪਰ ਸ਼ੈੱਡ ਦਾ ਸੇਵਾ ਕਰੀ ਜੀ, ਜਿਹੜੀ ਕਿ ਸੰਗਤ ਲਈ ਬਹੁਤ ਮੰਗ ਸੀ ਵੀ ਮੀਂਹ ਕਣੀ ਤੋਂ ਜਾਂ ਹੋਰ ਜ਼ਰੂਰਤ ਸੀ। ਤੇ ਬਾਕੀ ਹੁਣ ਸ਼ਿਵਰਾਤਰੀ ਦੀ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਕਾਫੀ ਸਹਿਯੋਗ ਮਿਲਦਾ, ਪੁਲਿਸ ਦਾ ਹੋ ਜਾਂਦਾ ਕੰਟਰੋਲ ਹੋ ਜਾਂਦਾ, ਜਿਹੜਾ ਸਾਰੀ ਲੱਖਾਂ ਦੀ ਜਿਹੜੀ ਸੰਗਤ ਆਉਂਦੀ ਆ ਉਹਨੂੰ ਕੰਟਰੋਲ ਕਰਦੀ ਆ। ਮੈਡੀਕਲ ਟੀਮ ਆਉਂਦੀ ਆ, ਸਿਵਲ ਸਰਜਨ ਸਮਰਾਲਾ ਵੱਲੋਂ ਮਾਨੂਪੁਰ ਦੀ ਜਿਹੜੀ ਸਿਵਲ ਹਸਪਤਾਲ ਦੀ ਟੀਮ ਆ ਉਹ ਆਉਂਦੀ ਆ, ਤੇ ਫਾਇਰ ਬ੍ਰਿਗੇਡ ਦੀ ਸਰਵਿਸ ਹੋ ਜਾਂਦੀ ਆ। ਤਹਿਸੀਲਦਾਰ ਸਾਹਿਬ, ਸ- ਅ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਪ੍ਰੋਗਰਾਮ ਕਦ ਤੋਂ ਸਟਾਰਟ ਨੇ ਆਪਣੇ ਉਰੇ ਅੰਦਰ?
ਦੋ ਮਾਰਚ ਨੂੰ ਮਹਾਸ਼ਿਵ ਪੁਰਾਣ ਦੀ ਕਥਾ ਸ਼ੁਰੂ ਹੋਏਗੀ ਜੀ, ਤੇ ਅੱਠ ਤਰੀਕ ਨੂੰ ਉਹਨਾਂ ਦਾ ਅ, ਸਮਾਪਤੀ ਹੋਏਗੀ। ਸੱਤ ਤਰੀਕ ਨੂੰ ਮਹਾਤਮਾ ਦਾ ਭੰਡਾਰਾ ਹੋਏਗਾ, ਸਨਮਾਨ ਹੋਏਗਾ, ਉਸ ਤੋਂ ਬਾਅਦ ਸ਼ੋਭਾ ਯਾਤਰਾ ਹੋਏਗੀ ਤੇ ਸ਼ਿਵਰਾਤਰੀ ਦੀ ਮਾਰਨਿੰਗ ਟਾਈਮ ਚਾਰ ਪੂਜਾ ਹੁੰਦੀਆਂ ਨੇ। ਉਸ ਤੋਂ ਬਾਅਦ ਸਰੰਗੀਆਂ ਰਾਹੀਂ ਜਲ ਚੜ੍ਹਦਾ ਤੇ ਦਿਨ ਦੇ ਵਿੱਚ ਜਿਹੜਾ ਸਟੇਜ ਦਾ ਪ੍ਰੋਗਰਾਮ ਆ ਜੀ, ਉਹਦੇ ਵਿੱਚ ਕਲਾਕਾਰ ਨੇ ਜਿਹੜੇ ਆਪਣੇ ਭਜਨ ਕੀਰਤਨ ਕਰਨਗੇ। ਰਾਤ ਦੇ ਟਾਈਮ ਜਾਗਰਣ ਆ ਜਾਂਦਾ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਸੰਗਤ ਆ ਜੀ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ। ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ ਵੀ ਆਓ, ਸਹਿਯੋਗ ਕਰੋ, ਵੱਧ ਤੋਂ ਵੱਧ ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਆ ਉਹ ਪ੍ਰਾਪਤ ਕਰੋ। ਤੇ ਸਾਡੇ ਭੰਡਾਰੇ ਨੇ ਜਿਹੜੇ ਉਹ ਲੱਖਾਂ ਅ, ਆਪਣੇ ਸੌਆਂ ਦੀ ਗਿਣਤੀ ਦੇ ਵਿੱਚ ਲੱਖ ਦੇ ਨੇ, ਜਿਹੜੇ ਲੱਖਾਂ ਸੰਗਤ ਨੂੰ ਅ, ਭੋਜਨ ਵਗੈਰਾ ਅ, ਬਣਾ ਕੇ ਦਿੰਦੇ ਨੇ, ਤਿਆਰ ਕਰਦੇ ਨੇ। ਅੱਡ ਅੱਡ ਸੰਸਥਾ ਨੇ ਜਿਹੜੇ ਭੰਡਾਰੇ ਤਿਆਰ ਕਰਦੀਆਂ ਨੇ।
ਠੀਕ, ਜੈ ਬੋਲ।
ਜੈ ਭੋਲੇਨਾਥ ਜੀ, ਜੈ ਭੋਲੇਨਾਥ।
ਕੀ ਨਾਂ ਜੀ?
ਜੈ ਭੋਲੇਨਾਥ ਜੀ। ਮੇਰਾ ਨਾਮ ਆਸ਼ੀਸ਼ ਸ਼ਰਮਾ ਆਸ਼ੂ, ਪਿੰਡ ਚਹਿਲਾਂ ਜੀ। ਸੋ ਮੰਦਿਰ ਨਾਲ ਜੁੜੇ ਹੋਏ ਆ, ਸ਼੍ਰੀ ਮੁਕਤੇਸ਼ਵਰ ਮਹਾਂਦੇਵ ਸ਼ਿਵ ਮੰਦਿਰ ਚਹਿਲਾਂ।
ਅੱਜ ਮੀਟਿੰਗ ਕੀਤੀ ਗਈ ਆ ਤੇ ਸਾਰੇ ਸੇਵਾਦਾਰ ਇਕੱਠੇ ਹੋਏ ਨੇ, ਕੀ ਫੈਸਲੇ ਲਿੱਤੇ ਗਏ ਨੇ ਤੇ ਕੀ ਆ ਸ਼ਿਵਰਾਤਰੀ ਨੂੰ ਲੈ ਕੇ ਤਿਆਰੀ ਹੈ?
ਜੀ। ਜੀ, ਇਹ ਸ਼ਿਵਰਾਤਰੀ ਦੇ ਰਿਗਾਰਡਿੰਗ ਅਸੀਂ ਮੀਟਿੰਗ ਕੀਤੀ ਹੈ। ਅ, ਅੱਠ ਮਾਰਚ ਦਿਨ ਸ਼ੁੱਕਰਵਾਰ ਸ਼ਿਵਰਾਤਰੀ ਦਾ ਫੰਕਸ਼ਨ ਹੈਗਾ ਮੁਕਤੇਸ਼ਵਰ ਮਹਾਂਦੇਵ ਸ਼ਿਵ ਮੰਦਿਰ ਚਹਿਲਾਂ ਦੇ ਵਿੱਚ ਜੀ। ਦੋ ਤਰੀਕ ਤੋਂ ਸ਼ਿਵਰਾਤਰੀ ਦਾ ਸਟਾਰਟ ਹੋ ਜਾਏਗਾ ਜੀ। ਸ਼ਿਵ ਮਹਾਪੁਰਾਣ ਦੀ ਕਥਾ ਦੇ ਨਾਲ ਅ, ਸ਼ੁਰੂ ਅ, ਆਰੰਭ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਫਿਰ ਸੱਤ ਤਰੀਕ ਨੂੰ ਸਮਾਪਨ ਹੈਗਾ ਤੇ ਫਿਰ ਅ, ਮਹਾਤਮਾ ਅ, ਦੀ ਭੋਜਨ ਦਾ ਹੋਏਗਾ ਤੇ ਸ਼ਿਵਰਾਤਰੀ ਦਾ ਪੂਰਾ ਫੰਕਸ਼ਨ, ਲੰਗਰ, ਸਟੇਜ ਦੇ ਉੱਤੇ ਜੋ ਵੀ ਹੈਗੇ ਨੇ ਜਾਗਰਣ, ਅ, ਉਹ ਅ, ਸ਼ੁਰੂ ਹੋ ਜਾਏਗਾ ਜੀ।
ਤੇ ਕਿੰਨੇ ਕੁ ਸੇਵਾਦਾਰ ਹੁੰਦੇ ਜਿਹੜੇ ਇੱਥੇ ਸੇਵਾ ਨਿਭਾਉਂਦੇ ਨੇ, ਜਿਹੜੇ ਆਈ ਹੋਈ ਸੰਗਤ ਨੂੰ ਸਾਂਭਦੇ ਨੇ?
ਦੇਖੋ ਜੀ, ਸਾਡੇ ਜੋ ਜੁੜੇ ਹੋਏ ਨੇ ਮੰਦਿਰ ਨਾਲ ਅ, ਕਾਫੀ ਸੇਵਾਦਾਰ, ਦੋ ਸੌ ਤੋਂ ਉੱਪਰ ਤਾਂ ਉਹ ਸੇਵਾਦਾਰ ਨੇ ਜਿਹੜੇ ਪਿਛਲੇ ਵੀਹ ਕੁ ਸਾਲਾਂ ਤੋਂ ਸਾਡੇ ਨਾਲ ਚੱਲੇ ਆ ਰਹੇ ਨੇ। ਤੇ ਮੈਂ ਫਿਰ ਵੀ ਸਾਰੇ ਸੇਵਾਦਾਰਾਂ ਨੂੰ, ਸ਼ਿਵ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਜੋ ਇਸ ਦੇ ਵਿੱਚ ਸਾਡਾ ਸਹਿਯੋਗ ਕਰਨਾ ਚਾਹੁੰਦੇ ਨੇ, ਜੋ ਵੱਧ ਤੋਂ ਵੱਧ ਆਪਣੀ ਸੇਵਾ ਦੇ ਸਕਣ ਭੋਲੇਨਾਥ ਦੇ ਚਰਨਾਂ ਦੇ ਵਿੱਚ, ਉਹ ਸਾਡੇ ਨਾਲ ਕੰਟੈਕਟ ਕਰਨ। ਤੇ ਉਹ ਜੋ ਇਹ ਤਿਉਹਾਰ ਹੈਗਾ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਤਿਉਹਾਰ ਆ ਸ਼ਿਵਰਾਤਰੀ ਦਾ, ਕਿ ਪੰਜਾਬ ਦੇ ਵਿੱਚ ਅ, ਸ਼ਿਵਰਾਤਰੀ ਮ- ਮੁਕਤੇਸ਼ਵਰ ਮਹਾਂਦੇਵ ਦੀ ਸਭ ਤੋਂ ਵੱਡੀ ਅ, ਭਰੀ ਜਾਂਦੀ ਆ। ਸੋ ਉਸ ਲਈ ਜਿੰਨੇ ਸੇਵਾਦਾਰ ਵੱਧ ਤੋਂ ਵੱਧ ਹੋਣ, ਜਿੰਨੇ ਵੀਰ ਭਰਾ ਸਾਡੇ ਸਹਿਯੋਗ ਕਰ ਸਕਦੇ ਨੇ, ਉਹਨਾਂ ਲਈ ਹੱਥ ਜੋੜ ਕੇ ਅਸੀਂ ਉਹਨਾਂ ਨੂੰ Welcome ਕਰਦੇ ਆ ਜਾਂ ਜੀ ਆਇਆਂ ਕਹਿੰਦੇ ਆ ਵੀ ਉਹ ਸਾਡਾ ਸਹਿਯੋਗ ਕਰਨ।
ਕਿੰਨੀ ਕੁ ਸੰਗਤ ਆਉਂਦੀ ਸ਼ਿਵਰਾਤਰੀ?
ਸ਼ਿਵਰਾਤਰੀ ਦੀ ਸੰਗਤ ਜੀ, ਅ, ਜੋ ਪਿਛਲੀ ਵਾਰ ਦਾ ਐਸਟੀਮੇਟਡ ਰਸ਼ ਸੀਗਾ ਜੀ, ਉਹ ਦੋ ਲੱਖ ਕ੍ਰਾਸ ਕਰ ਗਿਆ ਸੀਗਾ। ਸੋ ਉਸ ਲਈ ਸਾਡੀ ਪੰਜ ਸੌ ਵਲੰਟੀਅਰਸ ਦੀ ਟੀਮ ਹੈ, ਪਰ ਹਰ ਸਾਲ ਅ, ਜੋ ਰਸ਼ ਦਾ ਹੈ ਉਹ ਵੱਧਦਾ ਜਾ ਰਿਹਾ। ਸੋ ਸਾਨੂੰ ਉਸ ਚੀਜ਼ ਲਈ ਅ, ਹੋਰ ਵਲੰਟੀਅਰਸ ਦੀ ਜ਼ਰੂਰਤ ਪੜੇਗੀ ਤੇ ਭੋਲੇਨਾਥ ਦੇ ਜੋ ਭਗਤ ਨੇ, ਉਹਨਾਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ, ਸਾਡੇ ਨਾਲ ਜੁੜੋ ਤੇ ਆਪਾਂ ਭੋਲੇਨਾਥ ਦੇ ਇਸ ਮਹਾਨ ਜੋ ਤਿਉਹਾਰ ਆ ਰਿਹਾ ਵਿਆਹ ਦਾ, ਉਹਨੂੰ ਅੱਛੇ ਤਰੀਕੇ ਨਾਲ ਸਿਰੇ ਚੜਾ ਸਕੀਏ।
ਕਿੰਨੀਆਂ ਕੁ ਲੰਗਰ ਕਮੇਟੀ ਜਿਹੜੀ ਉਰੇ ਆ ਕੇ ਲੰਗਰ ਲਾਉਂਦੀ ਹੈ?
ਦੇਖੋ ਜੀ, ਲੰਗਰ ਜੋ ਵੱਡੇ ਲੰਗਰ ਚੱਲਦੇ ਨੇ ਉਹ ਚਾਲੀ ਪਲੱਸ ਹੋ ਜਾਂਦੇ ਨੇ ਔਰ ਜੋ ਛੋਟੀਆਂ ਸਟਾਲਸ ਹੁੰਦੀਆਂ ਨੇ ਤੇ ਉਹ ਵੀ ਸੌ ਦੇ ਆਸ-ਪਾਸ ਹੋ ਜਾਂਦੀਆਂ ਨੇ। ਸੋ ਐਸਟੀਮੇਟਡ ਜਿਹੜਾ ਟੋਟਲ ਨੰਬਰਸ ਹੈਗੇ ਨੇ, ਉਹ ਇੱਕ ਸੌ ਪੰਜਾਹ ਦੇ ਆਸ-ਪਾਸ ਹੁੰਦੇ ਨੇ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਰੋਲ ਨਿਭਾਇਆ ਜਾਂਦਾ?
ਪ੍ਰਸ਼ਾਸਨ ਵੱਲੋਂ ਸਾਨੂੰ ਹਰ ਸਾਲ ਦੀ ਤਰ੍ਹਾਂ ਪੂਰਾ ਸਹਿਯੋਗ ਮਿਲਦਾ। ਸੋ ਪੁਲਿਸ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਦਾ, ਜਿਸ ਦੇ ਵਿੱਚ ਪੁਲਿਸ ਅ, ਖੰਨਾ ਜ਼ਿਲ੍ਹਾ ਦੇ ਵਿੱਚ ਅ, ਅਸੀਂ ਪੈਂਦੇ ਆ ਤੇ ਸਾਨੂੰ ਪੁਲਿਸ ਵੱਲੋਂ ਵੀ ਤਕਰੀਬਨ ਤਿੰਨ ਚਾਰ ਸੌ ਜੋ ਹੈ ਪੁਲਿਸ ਮੁਲਾਜ਼ਮ ਪ੍ਰੋਵਾਈਡ ਕੀਤਾ ਜਾਂਦਾ ਤੇ ਫਿਰ ਹੈਲਥ ਡਿਪਾਰਟਮੈਂਟ ਆ ਜਾਂਦਾ, ਫਾਇਰ ਡਿਪਾਰਟਮੈਂਟ ਆ ਜਾਂਦਾ। ਸੋ ਜਿੰਨੇ ਵੀ ਕੰਸਰਨ ਡਿਪਾਰਟਮੈਂਟ ਹੈਗੇ ਨੇ, ਐਸਡੀਐਮ ਸਾਹਿਬ ਦੇ ਅ, ਜੋ ਐਡਮਿਨਿਸਟ੍ਰੇਸ਼ਨ ਦੇ ਵਿੱਚ ਟੀਮ ਆ ਗਈ, ਉਹਨਾਂ ਵੱਲੋਂ ਹਰ ਜੋ ਗਵਰਨਮੈਂਟ ਦਾਇਰਾ ਹੈਗਾ ਪੂਰਾ ਸਾਨੂੰ ਸਹਿਯੋਗ ਮਿਲਦਾ। ਸੋ ਅੱਗੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਜੋ ਬਣਦਾ ਸਹਿਯੋਗ ਆ ਉਹ ਪੂਰਾ ਦਿੱਤਾ ਜਾਵੇ।
ਜੇ ਕੋਈ ਸੇਵਾਦਾਰ ਜੁੜਨਾ ਚਾਹੁੰਦਾ ਤਾਂ ਕਿਸ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਕਰੇ ਜਾਂ ਕਿਸ ਕਿਹਨੂੰ ਮਿਲਿਆ?
ਜੀ, ਅ, ਮੇਰਾ ਨੰਬਰ ਹੈ ਜੀ ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਨੌਂ ਸੱਤ ਅੱਠ ਤਿੰਨ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਸਤਾਨਵੇਂ ਤਿਰਾਸੀ। ਅ, ਮੇਰਾ ਨਾਮ ਆਸ਼ੀਸ਼ ਹੈ ਜੀ। ਸੋ ਮੇਰੇ ਨਾਲ ਤੁਸੀਂ ਕੰਟੈਕਟ ਕਰੋ ਤੇ ਹਰ ਸ਼ਨੀਵਾਰ ਐਤਵਾਰ ਅਸੀਂ ਮੰਦਿਰ ਦੇ ਵਿੱਚ ਹੀ ਸੇਵਾ ਕਰਦੇ ਹਾਂ ਤੇ ਸ਼ਿਵਰਾਤਰੀ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਹਾਂ। ਸੋ ਇੱਥੇ ਆ ਕੇ ਵੀ ਤੁਸੀਂ ਕੋਆਰਡੀਨੇਟ ਕਰ ਸਕਦੇ ਹੋ।
ਠੀਕ ਹੈ, ਜੈ ਬੋਲੋ।
ਜੈ ਭੋਲੇਨਾਥ ਜੀ, thank you so much.
Samrala ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ਓਮ ਨਮः ਸੰਭਵਾయ ਚ ਮਯੋ ਭਵਾయ ਚ ਨਮः ਸ਼ੰਕਰਾయ। ਵੰਦੇ ਸੁਰਸਾਂਗਵੈਨੇਨ ਵੰਦੇ ਮੁਕੁੰਦਾ ਪ੍ਰਿਆ ਵੰਦੇ ਭਸਰਸੰਚ ਵੰਦੇ ਸ਼ਿਵం ਸ਼ੰਕਰం।
ਸ਼ੰਕਰ ਭਗਵਾਨ ਕੀ।
ਦਮਾਈ ਹੋ ਗਈ। ਮੈਨੂੰ ਨਹੀਂ ਯਾਦ।
ਕਰਨੀ ਹੈ, ਜੈ ਭੋਲੇਨਾਥ ਕਰਕੇ ਕਰਨੀ ਹੈ, ਕਿੰਤੂ ਪਰੰਤੂ ਜੀ ਪੈਣਾ ਹੀ ਨਹੀਂ ਜੀ। ਭੋਲੇ ਦੀ ਬਰਾਤ ਦੇ ਵਿੱਚ ਹਰ ਕੁਝ ਹੁੰਦਾ, ਆਪਾਂ ਨੂੰ ਉਸ ਚੀਜ਼ ਨਾਲੋਂ ਜਾਣੂ ਹੋ ਜਾਵਾਂਗੇ। ਤੇ ਦੂਸਰੀ ਸਾਈਡ ਦੇ ਉੱਤੇ ਜਿੰਨੇ ਆਪਾਂ ਸੇਵਾਦਾਰ ਆ, ਜਿੱਥੇ ਜਿੱਥੇ ਜਿਹਨਾਂ ਨੇ ਡਿਊਟੀ ਨਿਭਾਈ ਆ, ਉਹਦੇ ਵਿੱਚ ਜੋ।
ਭਗਵਾਨ ਕੀ ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।